ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਸੂਟ। ਆਪਣੇ ਕੋਲ ਆ ਗਿਆ ਪੂਰਾ ਫਰੈਸ਼ ਸਟਾਕ।
ਹਾਂਜੀ।
ਬੜੇ ਸੋਹਣੇ ਸੋਹਣੇ ਸੂਟ ਆ ਗਏ ਕਾਟਨ ਦੇ ਆਪਣੇ ਕੋਲ, ਬਹੁਤ ਘੈਂਟ ਘੈਂਟ ਪ੍ਰਿੰਟ ਸੂਟ। ਜਿਹੜੇ ਅੱਜ ਦੀ ਵੀਡੀਓ 'ਚ ਸੂਟ ਆਉਣਗੇ 550, 650, 750, 850, ਤਿੰਨ ਰੇਂਜਾਂ ਤੱਕ ਸੂਟ ਆਉਣਗੇ। 1000 ਤੋਂ ਅੰਦਰ ਅੰਦਰ ਆਪਾਂ ਤੁਹਾਨੂੰ ਫਾਇਦੇ ਕਰਾ ਦੇਣੇ, ਸੂਟ ਦੇ ਦੇਣੇ ਸੋਹਣੇ ਸੋਹਣੇ।
ਸਰਦਾਰੀ ਸੂਟ ਸੋਹਣੇ ਸੋਹਣੇ, ਕਲਰ ਵੀ ਬੜੇ ਸੋਹਣੇ ਆ।
ਬੜੇ ਪਿਆਰੇ ਪਿਆਰੇ ਕਲਰ ਆ, ਫਰੈਸ਼ ਸਟਾਕ ਬਿਲਕੁਲ ਨਵਾਂ YouTube ਦੇ ਉੱਤੇ ਤੁਹਾਨੂੰ ਮਿਲੂਗਾ। ਤੇ ਸੂਟ ਹਰ ਵਾਰੀ ਤੁਹਾਨੂੰ ਜਿਹੜੇ ਇਦਾਂ ਹੀ ਮਿਲਦੇ ਰਹਿਣਗੇ ਤੇ ਘੈਂਟ ਘੈਂਟ ਸੂਟ ਦਿੰਦੇ ਰਵਾਂਗੇ ਤੁਹਾਨੂੰ। ਤੇ ਬਾਕੀ ਆਜੋ ਮਿਲਦੇ ਆ ਆਪਾਂ ਤੁਹਾਨੂੰ, ਦਿਖਾਉਂਦੇ ਆ ਸੂਟ ਬਹੁਤ ਸੋਹਣੇ। ਤੇ ਹੁਣ ਤੁਹਾਨੂੰ ਆਪਾਂ ਕਰਾਉਂਦੇ ਆ ਸ਼ੁਰੂ ਇਹਨਾਂ ਸੂਟਾਂ ਦੇ ਉੱਤੋਂ, ਵੀਡੀਓ ਕਰਦੇ ਆ ਸਟਾਰਟ। ਆ ਰਹੀ ਜੀ ਆਪਣੇ ਕੋਲ 550 ਰੁਪਈਆਂ ਦੀ ਰੇਂਜ। ਘੈਂਟ ਘੈਂਟ ਸੂਟ ਜੇ ਤੇ ਘੈਂਟ ਘੈਂਟ ਦੁਪੱਟੇ ਜੇ ਤੇ ਘੈਂਟ ਘੈਂਟ ਪ੍ਰਿੰਟ ਜੇ।
ਆਹ ਇਹਦੀ ਸ਼ਰਟ ਹੈ।
ਆ ਲਓ ਜੀ, ਇਹਨਾਂ ਦੀ ਕੱਟ ਜਿਹੜੀ ਮੈਂ ਕੱਟ ਦੱਸ ਦਵਾਂ, ਮੁੜ ਕੇ ਕਸਟਮਰ ਕਹਿ ਦਿੰਦੇ ਹੁੰਦੇ 2.5 ਮੀਟਰ ਆ ਜਾਂ ਬਾਟਮ 3 ਮੀਟਰ ਆ। ਨਹੀਂ ਜੀ, ਇਹਨਾਂ ਦੀ ਕੱਟ ਹੁੰਦੀ ਜੇ ਸਵਾ ਸਵਾ 2 ਮੀਟਰ, 2.25 ਮੀਟਰ ਸ਼ਰਟ ਦੀ, 2.25 ਮੀਟਰ ਹੀ ਬਾਟਮ ਦੀ। ਆ ਲਓ ਜੀ, ਆ ਤੁਸੀਂ ਵੇਖ ਸਕਦੇ ਜੇ ਨੈਕ ਦਾ ਡਿਜ਼ਾਈਨ ਬਣਿਆ ਜੇ, ਪ੍ਰਿੰਟ ਸਾਰਾ ਹੀ ਬੜਾ ਸੋਹਣਾ ਬਣਿਆ ਜੇ ਸੂਟ ਦਾ। ਆ ਰਹੀ ਇਹਦੀ ਬਾਟਮ।
ਬਾਟਮ ਪ੍ਰਿੰਟ।
ਪ੍ਰਿੰਟ ਤੇ ਆ ਰਿਹਾ ਇਹਦੇ ਨਾਲ ਦੁਪੱਟਾ ਕਾਟਨ ਦਾ।
ਪਿਓਰ ਕਾਟਨ ਦਾ ਦੁਪੱਟਾ। ਦੁਪੱਟਾ ਤੁਹਾਨੂੰ
ਦੁਪੱਟਾ ਤੁਹਾਨੂੰ ਦਿਖਾ ਦਿੰਦੇ ਖੋਲ੍ਹ ਕੇ, ਬੜਾ ਸੋਹਣਾ ਦੁਪੱਟਾ ਜੇ। ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਤੇ ਵੀ। 550 ਰੁਪਈਆਂ ਦਾ ਸੂਟ ਜੇ। ਤੇਰੇ ਕੋਲ ਸੂਟ ਹੀ ਨਹੀਂ ਖੁੱਲਣ ਡਿਆ, ਮਰ ਜੇ। ਆ ਲਓ ਜੀ।
ਆ ਲਓ ਦੁਪੱਟਾ।
ਦੁਪੱਟਾ ਵੇਖੋ ਇਹਦਾ ਕਿੱਡਾ ਪਿਆਰਾ, ਬੜਾ ਖੁੱਲ੍ਹਾ ਦੁਪੱਟਾ ਇਹਦਾ। ਕਾਟਨ ਦਾ ਦੁਪੱਟਾ, ਕਾਟਨ ਦਾ ਸੂਟ ਤੇ ਕਾਟਨ ਦੀ ਹੀ ਸ਼ਰਟ। ਰੇਟ ਕੀ ਆ ਜੀ? ਸਿਰਫ ਤੇ ਸਿਰਫ 550 ਰੁਪਈਏ।
500।
ਆ ਲਓ ਜੀ, ਆ ਵੀ ਡਿਜ਼ਾਈਨ ਵੇਖੋ ਕਿੱਡਾ ਪਿਆਰਾ ਜੀ। ਨੈਕ ਦੀ ਪੱਟੀ ਜੇ ਸਾਰੀ।
ਇਹ ਨੈਕ ਤੇ ਆਊਗੀ ਪੱਟੀ ਇਹ।
ਸਾਰਾ ਪ੍ਰਿੰਟ ਸੂਟ ਜੇ ਆ ਰਿਹਾ।
ਕਲਰ ਵੀ ਬੜਾ ਸੋਹਣਾ।
ਬਾਟਮ ਆ ਗਈ ਇਹਦੇ ਨਾਲ।
ਗ੍ਰੇ ਕਲਰ ਦੀ ਬਾਟਮ ਆਊਗੀ।
ਦੁਪੱਟਾ ਆ ਗਿਆ ਨਾਲ ਇਹਦੇ।
ਦੁਪੱਟਾ ਆਊਗਾ। ਮੈਂ ਖੋਲ੍ਹਣਾ ਨਹੀਂ, ਮੈਂ ਜੋੜ ਚੌਕ ਹੋਊਗੀ ਇਹਨਾਂ ਦਾ। ਪਤਾ ਕਰਾ ਦਿੰਦੇ ਇਹਨਾਂ ਦਾ।
ਸ਼ਿਪਿੰਗ ਫ੍ਰੀ ਦੇ ਨਾਲ ਜੇ ਵੀ। ਆ ਆ ਗਿਆ ਇਹਦੇ ਵਿੱਚ ਦੂਜਾ ਪ੍ਰਿੰਟ।
ਪੈਰਟ ਕਲਰ।
ਕਲਰ ਆ ਗਿਆ ਪੈਰਟ ਨਾਲ ਮਸਟਰਡ ਨਾਲ ਗ੍ਰੇ।
ਇਹ ਨੈਕ ਤੇ ਪੱਟੀ ਆਊਗੀ ਨਾਲ।
ਆ ਆ ਗਈ ਇਹਦੀ ਬਾਟਮ ਪ੍ਰਿੰਟ ਤੇ ਆ ਆ ਗਿਆ ਇਹਦੇ ਨਾਲ ਫਿਰ ਦੁਪੱਟਾ। ਹਾਂ, ਇਹ ਵੀ ਤੁਹਾਨੂੰ ਮਿਲ ਜੂ ਫ੍ਰੀ ਸ਼ਿਪਿੰਗ ਦੇ ਨਾਲ 550 ਰੁਪਈਆਂ 'ਚ। ਲਓ ਬਈ, ਨੈਕਸਟ ਆ ਗਿਆ ਫਿਰ ਘੈਂਟ ਪ੍ਰਿੰਟ, ਘੈਂਟ ਸੂਟ।
ਇਹ ਵੀ ਤਾਂ ਨੈਕ ਡਿਜ਼ਾਈਨ ਬਣਿਆ ਗਾਜਰੀ ਕਲਰ।
ਹਾਂਜੀ।
ਤਾਮਾ ਸ਼ੇਡ ਪੈ ਜਾਂਦੀ ਹੈ। ਆ ਇਹਦੀ ਬਾਟਮ।
ਹਾਂ, ਤੇ ਆ ਰਿਹਾ ਇਹਦਾ ਦੁਪੱਟਾ।
ਦੁਪੱਟਾ।
ਸ਼ਿਪਿੰਗ ਫ੍ਰੀ 550 ਰੁਪਈਆਂ 'ਚ। ਚੁੱਕੋ ਜੀ ਫਰੈਸ਼ ਸਟਾਕ ਘੈਂਟ ਸੂਟ।
550, 650।
ਸਾਰੇ ਦਿਖਾਵਾਂਗੇ ਤੁਹਾਨੂੰ, ਸਾਰੇ ਦਿਖਾਵਾਂਗੇ। ਆ ਲਓ ਜੀ, ਆ ਵੀ ਕਰੋ ਚੈੱਕ। ਨੈਕ ਦਾ ਡਿਜ਼ਾਈਨ ਵੇਖੋ ਇਹਦਾ ਕਿੰਨਾ ਸੋਹਣਾ ਬਣਿਆ।
ਇਹ ਨੈਕ ਤੇ ਆਊਗਾ ਇਹਦੇ।
ਸਾਰਾ ਸੂਟ ਵੇਖੋ ਕਿੱਡਾ ਪਿਆਰਾ ਜੇ। ਇਹਦੇ ਨਾਲ ਜੇ ਬਾਟਮ ਤੇ ਨਾਲ ਇਹਦੇ ਜੇ ਪ੍ਰਿੰਟ ਦੁਪੱਟਾ।
ਆ ਇਹਦਾ ਦੁਪੱਟਾ।
ਆ ਗਈ ਪ੍ਰਿੰਟ ਬਾਟਮ।
ਰੇਟ ਸੇਮ ਆ ਲਓ ਜੀ।
500 ਤੇ 50 ਰੁਪਏ।
ਹਾਂਜੀ, ਸ਼ਿਪਿੰਗ ਫ੍ਰੀ।
ਆ ਫੇਰ ਇਹਦੇ
ਕਲਰ ਵੇਖੋ ਕਿੱਡਾ ਘੈਂਟ ਘੈਂਟ।
ਨੈਕ ਤੇ ਪੱਟੀ ਆਊਗੀ।
ਨਾਲ ਬਾਟਮ ਪਲੇਨ, ਉਹ ਸੌਰੀ, ਪ੍ਰਿੰਟ।
ਪ੍ਰਿੰਟਡ ਬਾਟਮ ਤੇ ਨਾਲ ਪ੍ਰਿੰਟਡ ਹੀ ਦੁਪੱਟਾ।
ਦੁਪੱਟਾ ਇਹਦੇ ਨਾਲ। ਇਹ ਸੀਗੀ ਆਪਣੇ ਕੋਲ 550 ਰੁਪਈਆਂ ਵਾਲੀ ਰੇਂਜ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ 650 ਵਾਲੀ, ਫਿਰ ਉਸ ਤੋਂ ਬਾਅਦ 750, ਫਿਰ 850। ਤੇ ਇਹ ਹੋਰ ਵੀਡੀਓ ਤੁਹਾਨੂੰ ਜੁੜੇ ਰਹੋ ਐਂਡ ਤੱਕ, ਤੁਹਾਨੂੰ ਦਿਖਾਉਂਦੇ ਸਾਰੀਆਂ ਰੇਂਜਾਂ। ਲਓ ਜੀ, ਨੈਕਸਟ ਕਰੋ ਪ੍ਰਿੰਟ ਚੈੱਕ, ਨਾਲ ਕਰੋ ਨੈਕ ਦੇ ਉੱਪਰ ਇਹਦੇ।
ਇਹਦਾ ਵੀ ਸ਼ੇਪ ਦਾ ਨੈਕ ਬਣਿਆ ਵਾ।
ਆਹ ਬੈਕ ਨੈਕ ਜਿਹੜਾ ਡਿਜ਼ਾਈਨ ਸੀਗਾ, ਬਹੁਤ ਜ਼ਿਆਦਾ ਚੱਲਿਆ ਸੀਗਾ।
ਹਾਂਜੀ।
ਤੇ ਇਹ ਆ ਗਿਆ।
ਹੁਣ ਵੀ ਚੱਲਣ ਡਿਆ ਵਾ।
ਹਾਂ, ਇਹ ਸਿਆਲ 'ਚ ਬਹੁਤ ਜ਼ਿਆਦਾ ਡਿਜ਼ਾਈਨ ਵਿਕਿਆ ਸੀਗਾ। ਕਰੇਪ ਸਿਲਕ ਦੇ ਉੱਤੇ ਆ ਗਿਆ ਸੀ, ਉਪਾੜਾ ਦੇ ਉੱਤੇ ਆ ਗਏ ਸੀ, ਹੁਣ ਇਸ ਟਾਈਮ ਤੇ ਆ ਗਿਆ ਆਪਣੇ ਕੋਲ ਕਾਟਨ ਦੇ ਉੱਤੇ।
ਕਾਟਨ ਦੇ ਉੱਪਰ ਵੀ ਆ ਗਿਆ।
ਤੇ ਇਹਦੀ ਸ਼ਰਟ ਦੀ ਲੈਂਥ ਜਿਹੜੀ ਹੈਗੀ ਜੇ 2.25 ਮੀਟਰ ਦੀ ਜੇ, ਤੇ ਬਾਟਮ ਵੀ ਇਹਦੇ ਨਾਲ 2.25 ਮੀਟਰ ਦੀ ਜੇ। ਚੁੱਕੋ ਬਈ।
ਆਹ ਇਹਦੀ ਬਾਟਮ।
ਪਲੇਨ ਬਾਟਮ ਜੇ।
ਕੰਟਰਾਸਟ ਬਾਟਮ।
ਤੇ ਆਹ ਦੁਪੱਟਾ ਜੇ ਇਹਦੇ ਨਾਲ ਮਲ ਕਾਟਨ ਦਾ।
ਤੁਹਾਨੂੰ ਮੈਂ ਖੋਲ ਕੇ ਚੈੱਕ ਕਰਵਾਉਣੀ ਆ।
ਦੁਪੱਟਾ ਦਿਖਾ ਦੇ ਖੋਲ ਕੇ, ਡਿਜੀਟਲ ਘੈਂਟ ਜਿਹਾ। ਆਹ ਲਓ ਜੀ, ਆਹ ਹੈਗਾ ਜੇ ਦੁਪੱਟਾ ਇਹਦਾ, ਬੜਾ ਖੁੱਲਾ ਡੁੱਲਾ ਜਿਹਾ ਦੁਪੱਟਾ ਇਹਦਾ, ਬਹੁਤ ਸੋਹਣਾ ਦੁਪੱਟਾ ਤੇ ਬੜਾ ਖੁੱਲਾ ਡੁੱਲਾ।
ਪਿਓਰ ਕਾਟਨ ਦਾ ਦੁਪੱਟਾ।
ਹਾਂ, ਪਿਓਰ ਕਾਟਨ ਦਾ ਦੁਪੱਟਾ ਜੇ ਤੇ ਕਾਟਨ ਦੇ ਸੂਟ ਜੇ, ਬਹੁਤ ਸੋਹਣੀ ਕਾਟਨ ਜੇ, ਬੜੀ ਕੂਲੀ ਜੀ ਕਾਟਨ ਜੇ। ਤੇ ਰੇਟ ਹੈਗਾ ਜੇ ਇਹਦਾ 50 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ।
600 ਤੇ 50।
ਆ ਲਓ ਜੀ, ਆ ਵੀ ਆ ਗਿਆ ਜੀ ਆਪਣੇ ਕੋਲ ਘੈਂਟ ਸੂਟ। ਇਹਦੇ ਵੀ ਆ ਜਾਊਗਾ ਸਾਰਾ ਨੈਕ ਦੇ ਉੱਪਰ ਡਿਜ਼ਾਈਨ ਇਦਾਂ ਹੀ।
ਵੀ ਸ਼ੇਪ ਨੈਕ ਬਣਿਆ ਇਹਦਾ।
ਆਹ ਸਾਰਾ ਹੈਗਾ ਜੇ ਸੂਟ ਦਾ ਪ੍ਰਿੰਟ।
ਫਾਟਾਂ ਸੂਟ ਨੂੰ ਤਾਂ ਫਾਟਾਂ ਡਿਜ਼ਾਈਨ।
ਫਾਟਾਂ ਵਾਲੇ ਡਿਜ਼ਾਈਨ। ਪਲੇਨ ਆ ਜੂਗੀ ਬਾਟਮ ਇਹਦੇ ਨਾਲ।
ਕਰੀਮ ਸ਼ੇਡ ਦੇ ਵਿੱਚ ਤੇ ਨਾਲ
ਨਾਲ ਆ ਗਿਆ ਦੁਪੱਟਾ ਡਿਜੀਟਲ।
ਦੁਪੱਟੇ ਬੜੇ ਸੋਹਣੇ ਬਣੇ ਇਹਨਾਂ ਦੇ।
ਹਾਂਜੀ, ਤੇ ਰੇਟ ਹੈਗਾ ਜੇ ਸਿਰਫ ਤੇ ਸਿਰਫ 600 ਤੇ 50 ਰੁਪਏ। ਇਹ ਤੁਹਾਨੂੰ ਮਿਲ ਜਾਣਗੇ ਆਪਣੇ ਕੋਲ 650 ਰੁਪਈਆਂ ਦੇ ਵਿੱਚ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ
750।
ਗੁੱਡੀਆਂ ਪਟੋਲੇ।
ਇਹਦਾ ਰੇਟ ਹੈਗਾ 750।
750 ਰੁਪਏ।
ਤੇ ਇਹ ਹੈਗਾ ਡੋਲ ਵਾਲਾ ਡਿਜ਼ਾਈਨ।
ਡੋਲ ਵਾਲਾ ਡਿਜ਼ਾਈਨ ਇਹਦੀਆਂ ਬਾਹਾਂ ਤੇ ਵੀ ਆ ਜਾਊਗਾ, ਘੇਰੇ ਤੇ ਵੀ ਆ ਜਾਊਗਾ।
ਆ ਫਰੰਟ ਤੇ ਆਊ, ਘੇਰੇ ਤੇ ਆਊਗਾ, ਆਹ ਇਹਦੇ ਬਾਹਾਂ ਤੇ ਆਊਗਾ।
ਬੈਕ ਸਾਰੀ ਪ੍ਰਿੰਟ ਹੈ ਇਹਦੀ।
ਆਹ ਇਹਦੇ ਨੈਕ ਤੇ ਆ ਜਾਊਗਾ।
ਹਾਂ, ਤੇ ਬਾਟਮ ਇਹਦੇ ਨਾਲ ਹੈਗੀ ਜੇ ਪਲੇਨ।
ਤੇ ਪਲੇਨ ਆਊਗੀ ਬਾਟਮ, ਉਹ ਬੈਕ।
ਆ ਵਿੱਚ ਸੈਲਫ ਬਣਿਆ ਸਾਰਾ ਹੀ ਆ ਜਿਹੜਾ, ਵੇਖੋ, ਇਹ ਤੇ ਵੀਡੀਓ 'ਚ ਵੀ ਦਿਖਣ ਡਿਆ। ਤੇ ਆ ਆ ਗਈ ਇਹਦੀ ਬਾਟਮ, ਬਾਟਮ ਆ ਗਈ ਪਲੇਨ।
ਬਾਟਮ ਆਊਗੀ।
ਤੇ ਕੋਟਾ ਡੋਰੀਆ ਦਾ ਆ ਗਿਆ ਨਾਲ ਇਹਦੇ ਦੁਪੱਟਾ। ਰੇਟ ਕਿੰਨਾ ਹੈ ਇਹਦਾ ਜੀ? ਸਿਰਫ ਤੇ ਸਿਰਫ ਇਹਦਾ ਹੈਗਾ ਜੀ
50 ਰੁਪਏ।
ਕੋਟਾ ਡੋਰੀਆ ਦੁਪੱਟਾ ਵਾ।
ਕੋਟਾ ਡੋਰੀਆ ਦਾ ਦੁਪੱਟਾ।
ਅੱਗੇ ਆ ਗਿਆ।
ਨੈਕਸਟ ਪ੍ਰਿੰਟ ਆ ਗਿਆ ਜੀ ਆਪਣਾ, ਬਹੁਤ ਹੀ ਸੋਹਣਾ ਤੇ ਬੜਾ ਹੀ ਪਿਆਰਾ ਜਿਹਾ ਪ੍ਰਿੰਟ।
ਵਾਲਾ।
ਡਿਜ਼ਾਈਨ ਵੇਖ ਸਕਦੇ ਜੇ ਤੁਸੀਂ।
ਕਲਰ ਵੀ ਬੜਾ ਸੋਹਣਾ, ਡਿਜ਼ਾਈਨ ਵੀ ਬੜਾ ਸੋਹਣਾ।
ਲਓ ਜੀ, ਇਹ ਆ ਗਿਆ ਮਸਲੀਨ ਦੇ ਵਿੱਚ ਸੂਟ ਨੇ ਸਾਰੇ ਹੀ ਮਸਲੀਨ ਕਾਟਨ ਦੇ।
ਆਹ ਦਾ ਫਰੰਟ, ਆਹ ਦੀ ਬੈਕ।
ਹਾਂ, ਇਹਦੀ ਬੈਕ ਸਾਈਡ ਬਾਟਮ ਵੀ ਇਹਦੀ ਵਿੱਚ ਹੀ ਆ।
ਵਿੱਚ ਇਹ ਬਾਟਮ ਵੀ ਦਾ ਸੇਮ।
ਬਾਟਮ ਵੀ ਸੇਮ ਹੀ ਹੈ ਨਾ? ਹਾਂ, ਸਾਰੀ ਸੇਮ ਹੀ ਹੈ। ਤੇ ਦੁਪੱਟਾ ਇਹਦਾ ਬਹੁਤ ਸੋਹਣਾ ਤੇ ਬੜਾ ਖੂਬਸੂਰਤ ਜਿਹਾ ਡਿਜ਼ਾਈਨ ਜੇ। ਦੁਪੱਟਾ ਉਹਨੋਂ ਵੀ ਸੋਹਣਾ ਜੇ।
ਦੁਪੱਟਾ ਤੁਹਾਨੂੰ ਖੋਲ ਕੇ ਵਿਖਾ।
ਇਹ ਹੈਗੇ ਜੇ 750 ਰੁਪਈਆਂ 'ਚ ਫ੍ਰੀ ਸ਼ਿਪਿੰਗ ਦੇ ਨਾਲ।
ਮੁਲਾਇਮ ਜਿਹਾ ਦੁਪੱਟਾ ਕੂਲ ਆਇਆ।
ਹਾਂਜੀ, ਬਹੁਤ ਸੋਹਣਾ ਦੁਪੱਟਾ ਜੇ। ਇਹਦਾ ਰੇਟ ਹੈਗਾ ਜੇ 750 ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ।
ਅੱਗੇ ਆ ਗਿਆ ਬਲੈਕ ਕਲਰ।
ਹਾਂ, ਬਹੁਤ ਹੀ ਸੋਹਣਾ ਡਿਜ਼ਾਈਨ ਜੇ ਨੈਕਸਟ ਵੀ। ਆ ਲਓ ਜੀ।
ਆਹ ਦੀ ਫਰੰਟ ਤੇ ਆਹ ਦੀਆਂ ਬਾਹਾਂ।
ਇਹ ਬਾਹਾਂ ਦਾ ਡਿਜ਼ਾਈਨ ਆ ਗਿਆ ਇਹਦਾ। ਇਹਦੀ ਮੇਰੇ ਹਿਸਾਬ ਨਾਲ ਬਾਟਮ ਜਿਹੜੀ ਆ ਉਹ ਪ੍ਰਿੰਟਡ ਆ ਮੈਨੂੰ ਲੱਗਦਾ। ਆ ਰਹੀ, ਆ ਆ ਗਈ ਇਹਦੀ ਬਾਟਮ ਪ੍ਰਿੰਟਡ।
ਆਹ ਦੀ ਬਾਟਮ ਆ।
ਹਾਂਜੀ, ਤੇ ਆ ਆ ਗਿਆ ਇਹਦਾ ਦੁਪੱਟਾ ਨਾਲ।
ਆਹ ਦਾ ਦੁਪੱਟਾ।
ਦੁਪੱਟਾ ਵੀ ਬਹੁਤ ਸੋਹਣਾ ਡਿਜੀਟਲ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ। 750 ਰੁਪਈਏ ਮਸਲੀਨ ਦੇ ਸੂਟ ਫ੍ਰੀ ਸ਼ਿਪਿੰਗ 'ਚ।
ਅੱਗੇ ਆ ਗਿਆ ਬਟਰਫਲਾਈ।
ਅੱਗੇ ਆ ਗਿਆ ਬਲੈਕ।
ਤੇ ਉੱਤੇ ਬਟਰਫਲਾਈ ਤੇ ਆ।
ਬਟਰਫਲਾਈ ਆ ਜੂਗੀ ਬਾਹਾਂ ਦੇ ਉੱਪਰ।
ਤੇ ਆ ਜੂਗੀ।
ਇਹ ਆ ਜੂਗੀ ਫਰੰਟ ਤੇ।
ਤੇ ਇਹਦੇ ਬੈਕ ਤੇ ਵੀ।
ਅੱਛਾ, ਬੈਕ ਤੇ ਵੀ ਆ। Very good. ਇਹ ਆ ਗਈ ਬੈਕ ਤੇ ਇਹਦੇ ਬਟਰਫਲਾਈ ਤੇ ਬਾਟਮ ਆ ਗਈ ਇਹਦੇ ਨਾਲ ਸਟ੍ਰਾਈਪਸ ਵਾਲੀ, ਲਾਈਨਾਂ ਵਾਲੀ ਜਿਗ ਜ਼ੈਗ। ਆ ਆ ਗਈ ਸਾਰੀ ਇਹਦੀ ਬਾਟਮ।
ਬਾਟਮ।
ਤੇ ਆ ਆ ਗਿਆ ਇਹਦੇ ਨਾਲ ਡਿਜੀਟਲ ਦੁਪੱਟਾ।
ਦੁਪੱਟਾ।
ਦੁਪੱਟਾ ਵੀ ਆ ਜਾਊਗਾ ਮਸਲੀਨ ਦਾ, ਸ਼ਿਪਿੰਗ ਫ੍ਰੀ ਦੇ ਨਾਲ 750 ਰੁਪਈਆਂ ਦੇ ਵਿੱਚ। ਦੁਪੱਟਾ ਵੀ ਸਾਰਾ ਜਿਹੜਾ ਜੇ ਡਿਜ਼ਾਈਨਰ ਤੇ। ਆ ਲਓ ਜੀ, ਇਹ ਵੀ ਤੁਹਾਨੂੰ ਮਿਲ ਜੂਗਾ ਫ੍ਰੀ ਸ਼ਿਪਿੰਗ ਦੇ ਨਾਲ ਮਸਲੀਨ ਦੇ ਵਿੱਚ। ਆ ਲਓ ਜੀ, ਨੈਕਸਟ ਆ ਗਿਆ ਫੇਰ ਇੱਕ ਮੋਰਾਂ ਵਾਲੇ ਡਿਜ਼ਾਈਨ ਦੇ ਨਾਲ, ਬਿਲਕੁਲ ਨਵਾਂ ਡਿਜ਼ਾਈਨ ਤੇ ਵੱਖਰਾ ਜਿਹਾ ਡਿਜ਼ਾਈਨ।
ਆਹ ਦੀ ਬਾਹਾਂ ਆਉਣਗੀਆਂ।
ਇਹ ਬਾਹਾਂ ਦਾ ਡਿਜ਼ਾਈਨ ਆ ਗਿਆ ਇਹਦਾ ਤੇ ਆਹ ਥੱਲੇ ਘੇਰੇ ਦੇ ਪ੍ਰਿੰਟ, ਸਾਰੇ ਫਰੰਟ ਦੇ ਉੱਪਰ ਪ੍ਰਿੰਟ ਤੇ ਬੈਕ ਸਾਈਡ ਇਹਦੀ ਕੀ ਆ?
ਬੈਕ ਸਾਈਡ।
ਆ ਲਓ ਜੀ, ਆ ਇਹਦੀ ਬੈਕ ਸਾਈਡ ਪ੍ਰਿੰਟ ਤੇ ਇਹਦੀ ਆਹ ਬਾਟਮ ਇਹਦੀ ਆ ਗਈ। ਆ ਰਹੀ ਇਹਦੀ ਬਾਟਮ ਪ੍ਰਿੰਟ।
ਬਾਟਮ।
ਤੇ ਆ ਆ ਗਿਆ ਇਹਦੇ ਨਾਲ ਦੁਪੱਟਾ।
ਦੁਪੱਟਾ ਵੀ ਬਹੁਤ ਸੋਹਣਾ ਡਿਜੀਟਲ ਦੁਪੱਟਾ ਜੇ।
ਆਹ ਦੁਪੱਟਾ ਇਹਦਾ।
ਹਾਂ, ਇਹ ਵੀ ਸ਼ਿਪਿੰਗ ਫ੍ਰੀ ਦੇ ਨਾਲ ਜੇ। ਲਓ ਜੀ, ਆਪਣੇ ਕੋਲ ਨੈਕਸਟ ਆ ਗਿਆ ਸੂਟ ਜਿਹੜੇ ਬਹੁਤ ਹੀ ਸੋਹਣੇ, ਰੇਟ ਆ ਗਿਆ ਇਹਨਾਂ ਦਾ 850 ਰੁਪਈਏ। ਪ੍ਰਿੰਟ ਪਹਿਲਾਂ ਤਾਂ ਮੈਂ ਚੈੱਕ ਕਰਾਉਂਗਾ ਤੁਹਾਨੂੰ ਪ੍ਰਿੰਟ। ਦੁਪੱਟਾ ਕਰਦੇ ਸਾਈਡ ਤੇ ਮਾੜਾ ਜਿਹਾ। ਆ ਲਓ ਜੀ।
ਆ ਗਿਆ ਪ੍ਰਿੰਟ।
ਕਿੰਨਾ ਸੋਹਣਾ ਪ੍ਰਿੰਟ ਆ, ਪ੍ਰਿੰਟ ਵੇਖ ਲਿਆ ਜੀ ਤੁਸੀਂ?
ਹਾਂਜੀ, ਤੇ ਇਹਦੇ ਵਿੱਚ ਹੁਣ
ਇਹਦੇ ਵਿੱਚ ਹੈਗੀ ਜੇ ਥ੍ਰੈਡ ਵਰਕ ਦੀ ਕਢਾਈ ਸਾਰੇ ਸੂਟ ਇਹਨੂੰ ਸੂਟ ਤੋਂ ਮਾੜਾ ਜਿਹਾ ਕਵਲ ਉਲਟਾ ਖੋਲ੍ਹੀਂ, ਉਲਟੇ ਬੰਨੇ ਕਢਾਈ ਦਿਖਦੀ ਇਹਦੀ ਪੂਰੀ ਘੈਂਟ।
ਸਾਰੇ ਸੂਟ ਵਿੱਚ।
ਆ ਲਓ ਵੀ, ਆਹ ਵੇਖੋ ਤੁਸੀਂ, ਇਹ ਪ੍ਰਿੰਟ ਦੇ ਉੱਤੇ ਕਢਾਈ, ਇਹ ਬੈਕ ਸਾਈਡ ਹੈ ਸੂਟ ਦੀ ਆ ਜਿਹੜੀ।
ਹਾਂਜੀ, ਇਹ ਤੋਂ ਪਤਾ ਲੱਗਦਾ ਵਾ ਕਿ ਇੱਥੇ ਕਢਾਈ ਹੋਈ ਹੈ।
ਹਾਂ, ਜਿਹੜੀ ਕਿ ਵੀਡੀਓ 'ਚ ਤੁਹਾਨੂੰ ਨਹੀਂ ਕਲੀਅਰ ਦਿਖਣ ਡਈ।
ਕਿਉਂਕਿ ਸੂਟ ਦੇ
ਸੂਟ ਹੈਗਾ ਜੇ ਪੂਰਾ ਕਾਟਨ ਦਾ, ਪਿਓਰ ਕਾਟਨ ਦਾ ਸੂਟ ਜੇ। ਇਹਨੂੰ ਕਹਿੰਦੇ ਆ ਕਾਟਨ ਪੂਰੀ ਘੈਂਟ, ਐਕਸਪੋਰਟ ਦੀ ਕਾਟਨ ਪਿਓਰ ਵਾਲੀ। ਤੇ ਦੁਪੱਟਾ ਓਨਾ ਹੀ ਸੋਹਣਾ ਨਾਲ ਡਿਜੀਟਲ ਇਹਦੇ।
ਤੇ ਦੁਪੱਟੇ ਤੇ ਇਹਦੇ ਹੋਇਆ ਵਾ ਕਰੋਸ਼ੀਆ।
ਦਿਖਾ।
ਆਇਆ ਕਰੋਸ਼ੀਆ।
ਆ ਲਓ ਬਈ।
ਆ ਕਰੋਸ਼ੀਆ ਹੋਇਆ ਇਹਦੇ।
ਤੇ ਡਿਜੀਟਲ ਪ੍ਰਿੰਟ ਜੇ ਇਹਦਾ।
ਇਹਨੂੰ ਧੋਤਿਆਂ ਕੁਛ ਨਹੀਂ ਜੇ ਹੋਣਾ, ਇਦਾਂ ਦਾ ਇਦਾਂ ਰਹਿਣਾ ਜੇ।
ਹਾਂ, ਆ ਲਓ ਜੀ, ਦੁਪੱਟਾ ਵੇਖੋ ਕਿੰਨਾ ਪਿਆਰਾ ਜੇ, ਪੂਰਾ ਘੈਂਟ ਸਰਦਾਰੀ ਸੂਟ ਜੇ।
ਜਿਸ ਤਰ੍ਹਾਂ ਹੁੰਦੇ ਨਾ ਮੰਮੀ ਹੈ ਨਾ।
ਕਵਲ ਮੈਨੂੰ ਕਹਿਣ ਡਈ ਸੀ ਦਾਦੀਆਂ ਨਾਨੀਆਂ ਵਾਲੇ ਸੂਟ ਨੇ।
ਹਾਂ, ਨਹੀਂ ਤਾਂ ਮੰਮੀ ਹੈ ਨਾ, ਮੰਮੀਆਂ ਦੇ ਪਾਉਣ ਵਾਸਤੇ ਹੁੰਦਾ ਕਿ ਦੁਪੱਟੇ ਨਹੀਂ ਲੈ ਜਾਂਦੇ ਆ, ਵੇਖੋ ਕਿੰਨੇ ਸੋਹਣੇ ਦੁਪੱਟੇ ਦਾ ਇੱਕ ਬੁੱਕਲ ਵੱਜਦੀ ਇਹਨਾਂ ਦੀ।
ਹਾਂ, ਬੜੇ ਆਰਾਮ ਨਾਲ।
ਤੇ ਖੁੱਲੇ ਖੁੱਲੇ ਦੁਪੱਟੇ ਆ।
ਇਹ ਤੁਹਾਨੂੰ ਸੂਟ ਮਿਲ ਜੂਗਾ, ਇਹਦਾ ਰੇਟ ਹੈਗਾ ਜੇ 850 ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ।
ਸਾਰਾ ਸੂਟ ਖਿਲਾਰਤਾ ਜੀ ਮੈਂ।
ਤੂੰ ਹੋਰ ਕੀ ਕਰਨਾ। ਆ ਲਓ ਜੀ, ਇਹਦੇ ਚ ਆ ਗਿਆ ਦੂਜਾ ਪ੍ਰਿੰਟ।
ਇਕੱਠਾ ਕਰ ਲਿਆ ਫਿਰ। ਪ੍ਰਿੰਟਡ ਆ ਵਾ ਦੂਜਾ ਆ ਗਿਆ ਤੇ ਡਿਜ਼ਾਈਨ ਜਿਹੜਾ ਸੇਮ ਆ, ਬਸ ਸੂਟ ਦਾ ਪ੍ਰਿੰਟਡ ਚੇਂਜ ਆ ਤੇ ਵਿੱਚ ਉਦਾਂ ਹੀ ਆ, ਫੈਬਰਿਕ ਵੀ ਸੇਮ ਆ।
ਪ੍ਰਿੰਟ ਚੇਂਜ ਆ, ਵਿੱਚ ਕਢਾਈ ਉਦਾਂ ਹੀ ਆ ਸਾਰੀ ਇਹਦੇ। ਤੇ ਨਾਲ ਇਹਦੇ ਦੁਪੱਟਾ ਜਿਹੜਾ ਉਹ ਵੀ ਬੜਾ ਸੋਹਣਾ ਜਿਹਾ ਦੁਪੱਟਾ ਦਿਖਾ ਦੇ। ਦੁਪੱਟੇ ਖੋਲ ਕੇ ਦਿਖਾ ਦੇ ਮਾੜੇ ਜਿਹੇ ਸਾਰਿਆਂ ਦੇ, ਕਿਉਂਕਿ ਦੁਪੱਟੇ ਨਾਲ ਹੀ ਸਰਦਾਰੀ ਸੂਟਾਂ ਦੀ।
ਹਾਂਜੀ, ਕਰ ਲਓ ਜੀ। ਆਹ ਦੁਪੱਟਾ, ਦੁਪੱਟੇ ਦੇ ਪ੍ਰਿੰਟ ਕਿੱਡਾ ਸੋਹਣਾ, ਡਿਜ਼ਾਈਨ ਕਿੱਡਾ ਸੋਹਣਾ ਬਣਿਆ।
ਆ ਲਓ ਜੀ, ਆਹ ਵੇਖੋ ਜੀ, ਕਰੋ ਚੈੱਕ ਪ੍ਰਿੰਟ ਕਿੰਨਾ ਸੋਹਣਾ ਦੁਪੱਟੇ ਦਾ, ਬਹੁਤ ਹੀ ਸੋਹਣਾ ਪ੍ਰਿੰਟ ਜੇ।
ਨਾਲ ਦੇ ਇਹਦੇ ਕਰੋਸ਼ੀਆ ਹੋਇਆ ਜੇ, ਲੈਸ ਨਹੀਂ ਲੱਗੀ।
ਹਾਂ, ਤੇ ਇਹਦਾ ਰੇਟ ਵੀ ਸੇਮ ਹੀ ਜੇ 850 ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ। ਨੈਕਸਟ ਪ੍ਰਿੰਟ ਚੈੱਕ ਕਰੋ ਜੀ। ਨੈਕਸਟ ਵੀ ਬਹੁਤ ਹੀ ਪਿਆਰਾ ਪ੍ਰਿੰਟ ਜੇ, ਕੱਪੜਾ ਬਹੁਤ ਘੈਂਟ ਜੇ, ਕੁਛ ਵੀ ਨਹੀਂ ਹੁੰਦਾ ਇਹਨੂੰ ਕੱਪੜੇ ਨੂੰ, ਜਿੱਦਾਂ ਮਰਜ਼ੀ ਕੁੱਟ-ਕੁੱਟ ਕੇ ਹੰਡਾਓ।
ਬਹੁਤ ਸੋਹਣਾ ਪ੍ਰਿੰਟ ਅੰਬੀਆਂ ਵਾਲਾ। ਤੇ ਬਾਅਦ ਚ ਨਾ ਗਰਮੀਆਂ ਚ ਮੰਗਦੇ ਹੁੰਦੇ ਨਾ ਇਹਦੇ ਸੂਟ, ਉਹ ਸੂਟ ਆ ਕੋਲ ਕੋਲ।
ਹਾਂ, ਕੂਲੇ ਕੂਲੇ ਸੂਟ, ਠੰਡੇ ਠੰਡੇ ਸੂਟ।
ਦੁਪੱਟਾ ਇਹਦਾ।
ਇਹ ਆ ਗਿਆ ਦੁਪੱਟਾ ਇਹਦਾ ਡਿਜੀਟਲ, ਤੁਸੀਂ ਵੇਖ ਲਓ ਸਾਰਾ ਹੀ। ਤੇ ਨਾਲ ਇਹਦੇ ਦੱਸਿਆ ਜਿੱਦਾਂ ਕਰੋਸ਼ੀਏ ਦਾ ਕੰਮ ਸਾਰਾ। ਤੇ ਇਹਦਾ ਰੇਟ ਜਿਹੜਾ ਹੈਗਾ ਜੇ 850 ਰੁਪਈਏ।
ਇਹ ਤੁਹਾਨੂੰ ਮਿਲ ਜੂਗਾ 800 ਤੇ 50 ਰੁਪਈਆਂ ਦੇ ਨਾਲ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਜਿਹੜੀ ਦਿਖਾਤੀ ਆ, ਜਿਹਦੇ ਵਿੱਚ ਹੈਗੇ ਸੀਗੇ 550, 650 ਤੇ 750, ਉਸ ਤੋਂ ਬਾਅਦ ਆ ਗਿਆ 850। ਤਿੰਨ ਰੇਂਜ ਦੇ ਸੂਟ ਆ ਗਏ ਆਪਣੇ ਕੋਲ ਕਾਟਨ ਦੇ। ਇਹ ਸਾਰਾ ਸਟਾਕ ਤੁਸੀਂ ਦੁਕਾਨ ਤੋਂ ਵੀ ਲੈ ਸਕਦੇ ਜੇ, ਆਨਲਾਈਨ ਵੀ ਮਿਲ ਜੂਗਾ ਤੁਹਾਨੂੰ। ਸ਼ਿਪਿੰਗ ਹੋਊਗੀ ਫ੍ਰੀ ਇਹਨਾਂ ਦੀ, ਪੇਮੈਂਟ ਰਹੂਗੀ online advance, cash on
ਸਾਡੀ ਰਿਕਵੈਸਟ ਹੈ ਕਿ ਛੇਤੀ ਛੇਤੀ ਜਿਹੜਾ ਮਤਲਬ ਤੁਸੀਂ ਇਦਾਂ ਆਨਲਾਈਨ ਹੀ ਲੈ ਲਓ, ਕਿਉਂਕਿ ਦੁਕਾਨ ਤੇ ਕਿਸੇ ਟਾਈਮ ਨਹੀਂ ਮਿਲਦੇ।
ਨਹੀਂ ਮਿਲਦੇ, ਕਿਉਂਕਿ ਸਾਡੀਆਂ ਬੁਕਿੰਗ ਲਾਈਵ 'ਚ ਵੀ ਚੱਲ ਜਾਂਦੀਆਂ, ਵੀਡੀਓ ਤੇ ਵੀ ਚੱਲ ਜਾਂਦੀਆਂ, ਦੋਵੇਂ ਜਗ੍ਹਾ ਹੀ। ਤੇ ਬਾਕੀ ਤੁਹਾਨੂੰ ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ, ਅਗਲੇ ਬਲੌਗ 'ਚ। ਧੰਨਵਾਦ ਜੀ ਸਾਰਿਆਂ ਦਾ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ ਜੀ।